ਬਾਹਲੇ ਜਮੀ ਨਹੀਂ ਤੋਰਦੇ, ਉਹ ਵੀ
ਹਾਂ, ਬਾਹਲੇ ਜਮੀ ਨਹੀਂ ਤੋਰਦੇ, ਉਹ ਵੀ ਗਲਤ ਗੱਲ ਆ ਬਈ।
ਠੀਕ ਆ।
ਹੁਣ ਜਿਹੜੇ ਵਾਹਣ ਚ ਲੱਗਿਆ ਬਈ, ਹੁਣ 2 ਸਾਲਾਂ ਦਾ ਕਰਾਹ ਲੱਗਿਆ, ਆਪਾਂ ਦੂਜੇ ਸਾਲ ਫਿਰ ਤੀਜੇ ਸਾਲ। ਲੋਕ ਤਾਂ ਹੁਣ ਵਿੱਚ ਘੰਟੇ ਬਣਾਉਣ ਦੇ ਮਾਰੇ ਤੋਰੀ ਫਿਰਦੇ ਰਹਿੰਦੇ ਨੇ। ਤੇ ਦੋ ਰੰਦੇ ਮਰਵਾ ਦਿਓ ਬਸ, ਜਿਹੜੀ ਛਾਗੇ ਛੁੱਗੇ ਨਾ ਕੋਈ, ਫਿਰ ਬਾਅਦ ਚ ਰੰਦੇ ਤੇ ਚੱਲਦਾ ਟਰੈਕਟਰ।
ਤੇ ਕਿੰਨਾ ਕੁ ਤੇਲ ਤੂਲ ਖਾ ਜਾਂਦਾ ਤੇਰੇ ਕੋਲੇ?
ਤੇਲ ਖਾ ਜਾਂਦਾ ਵੀ 5 ਲੀਟਰ ਤੋਂ ਉੱਪਰ ਉੱਪਰ।
ਘੰਟੇ ਦੇ?
ਹਾਂ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਅੱਜ ਨਾ ਮੇਰੇ ਨਾਲ ਮੇਰਾ ਊਂ ਤਾਂ ਉਸਤਾਦ ਵੀ ਆ ਕਰਾਹ ਦੇ ਵਿੱਚ, ਤੇ ਊਂ ਮੇਰਾ ਭਰਾ ਵੀ ਆਪਣਾ, ਮੰਨ ਲਓ ਵੀ ਪੂਰਾ ਵਧੀਆ ਯਾਰ ਆ। ਤੇ ਹੋਰ ਬਾਈ ਗੁਰਵਿੰਦਰ, ਕੀ ਹਾਲ ਨੇ?
ਠੀਕ ਆ ਬਾਈ, ਤੁਸੀਂ ਦੱਸੋ।
ਵਧੀਆ। ਤੇ ਕਿੰਨਾ ਕੁ ਬਾਈ ਘੰਟੇ ਘੁੰਟੇ ਚਲਾਤਾ ਕਰਾਹ?
ਆ ਚੱਲ ਹੋ ਬਈ 350 ਤੋਂ ਉੱਪਰ।
350 ਤੋਂ ਉੱਪਰ ਆ। ਠੀਕ ਆ। ਇੱਕ ਬਾਈ ਯਾਰ, ਕਈ ਬੰਦੇ ਦੇ ਨਾ, ਅਸੀਂ ਵੀ ਜਦੋਂ ਚੱਲ ਵੀ ਤੈਥੋਂ ਹੀ ਸਿੱਖੇ ਸੀ ਤੇ ਲਾਉਣੇ ਆਪਾਂ, ਜੇ ਮੰਨ ਲਾ ਵੀ ਹੁਣ ਆਪਾਂ 1000 1200 ਚੱਕਰ ਤੇ ਕਰਤਾ ਜਾਂ 900 ਚੱਕਰ ਤੇ ਕਰਤਾ, ਗੇਅਰ ਵੱਡਾ ਦਿੱਤਾ, ਜਦੋਂ ਰੰਦਾ ਮਾਰਦੇ ਆ, ਵਿੱਚ ਬੰਦਿਆਂ ਦੇ ਸਵਾਲ ਹੁੰਦੇ ਯਾਰ, ਕਹਿੰਦੇ ਕਿ ਵੀ ਸਫਾਈ ਨਹੀਂ ਆਉਂਦੀ ਯਾਰ।
ਹਾਂ ਹਾਂ ਬਾਈ। ਹਾਂ ਹਾਂ।
ਤੇ ਉਹਦਾ ਵੀ ਆਉਂਦੀ ਹੈ ਕਿ ਕਿਵੇਂ, ਕੀ ਕਾਰਨ?
ਫਰਕ ਤਾਂ ਹੈਗਾ ਬਈ, ਜੇ ਹੁਣ ਜ਼ਿਆਦਾ ਤੇਜ਼ ਕਰਾਂ ਕਰਾਹ ਤਾਂ ਰੱਖਦਾ ਥੋੜਾ ਥੋੜਾ। ਫਰਕ ਤਾਂ ਪੈਂਦਾ ਥੋੜਾ ਜਿਹਾ।
ਠੀਕ ਆ।
ਮਗਰਲੇ ਰੰਦੇ ਤੇ ਮਾੜਾ ਸਲੋਈ ਚੱਲੇ ਤਾਂ ਠੀਕ ਹੈ।
ਅੱਛਾ।
ਵੀ ਬਾਹਲਾ ਵੀ ਨਹੀਂ ਹੈਗਾ ਵੀ ਬੱਸ ਦੇ ਮੀਡੀਅਮ ਚੱਕਰਾਂ 'ਚ ਚੱਲੀ ਜਾਵੇ।
ਆਹੋ, ਨਾਲੇ ਫਿਰ ਜ਼ਿਮੀਂਦਾਰ ਨੂੰ ਵੀ ਕੁਛ ਬਚਾਵੇ।
ਹਾਂ ਵੀ ਉਹ ਫੇਰ ਹੀ ਹੈਗਾ।
ਹਾਂ। ਬਾਹਲੇ ਜਮੀ ਨਹੀਂ ਤੋਰਦੇ, ਉਹ ਵੀ
ਹਾਂ, ਬਾਹਲੇ ਜਮੀ ਨਹੀਂ ਤੋਰਦੇ, ਉਹ ਵੀ ਗਲਤ ਗੱਲ ਆ ਬਈ।
ਠੀਕ ਆ।
ਹੁਣ ਜਿਹੜੇ ਵਾਹਣ ਚ ਲੱਗਿਆ ਬਈ, ਹੁਣ 2 ਸਾਲਾਂ ਦਾ ਕਰਾਹ ਲੱਗਿਆ, ਆਪਾਂ ਦੂਜੇ ਸਾਲ ਫਿਰ ਤੀਜੇ ਸਾਲ। ਲੋਕ ਤਾਂ ਹੁਣ ਵਿੱਚ ਘੰਟੇ ਬਣਾਉਣ ਦੇ ਮਾਰੇ ਤੋਰੀ ਫਿਰਦੇ ਰਹਿੰਦੇ ਨੇ। ਤੇ ਦੋ ਰੰਦੇ ਮਰਵਾ ਦਿਓ ਬਸ, ਜਿਹੜੀ ਛਾਗੇ ਛੁੱਗੇ ਨਾ ਕੋਈ ਦੜੀ ਬਣੀ ਹੁੰਦੀ ਆ, ਉਹਨੂੰ ਵੱਢ ਲੈਂਦਾ ਬਸ, ਸਾਫ਼ ਕਰ ਲੈਂਦਾ।
ਠੀਕ ਆ। ਦੋ ਰੰਦੇ ਤਾਂ ਬਾਈ ਫੇਰ ਹੀ ਮਾਰੂ ਨਾ ਬੰਦਾ, ਹੁਣ ਬੰਦਾ ਮਿੱਟੀ ਤਾਂ ਪੂਰੀ ਨਹੀਂ ਕਰਦਾ, ਉਹਦਾ ਕੱਲਾ ਰੰਦਿਆਂ ਤੇ ਚੱਲਦਾ।
ਨਾ, ਉਹ ਤਾਂ ਗੱਲ ਠੀਕ ਆ ਬਾਈ, ਉਹ ਐਂ ਗੱਲ ਕਰ ਰਹੇ ਜਿਹੜੇ ਪਹਿਲਾਂ ਲੱਗਿਆ ਹੋਇਆ ਕਰਾਹ।
ਠੀਕ ਆ।
ਸਾਲ ਪਹਿਲਾਂ। ਵੀ ਇੱਕ ਸਾਲ ਛੱਡ ਕੇ ਲਵਾਈ ਚੱਲੇ ਬੰਦਾ, ਫਾਇਦਾ ਬਹੁਤ ਕਰਦਾ।
ਬੇਸ਼ੱਕ ਬਾਈ ਲੱਗਿਆ ਹੋਇਆ। ਹੁਣ ਜੇ ਕਿਸੇ ਦੇ ਆਪਾਂ ਮੰਨ ਲਓ ਵੀ ਤੂੰ ਵੀ ਹੁਣ ਇਹ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਨਾ, ਤੇ ਆਪਾਂ ਜਾ ਕੇ ਦੇਖਦੇ ਆਂ ਕਈ ਵਾਰ ਬਾਈ, ਹੁਣ ਜੇ ਅਸਲੀ ਕੰਪਿਊਟਰ ਕਰਾਹ ਲਾਉਣਾ, ਕਈ ਵਾਰ ਤਾਂ ਬਾਈ ਇੱਕ ਪਾਸੇ ਨੂੰ ਤਾਂ ਦੋ ਸੂਤ ਪਿਆ ਹੁੰਦਾ।
ਹਾਂ ਹਾਂ।
ਹੁਣ ਆਖਰ ਨੂੰ ਉਹਦੀ ਮਿੱਟੀ ਤਾਂ ਪੂਰੀ ਕਰਨੀ ਪਊ।
ਹਾਂ, ਮਿੱਟੀ ਪਹਿਲਾਂ ਪੂਰੀ ਕਰਨੀ ਪੈਂਦੀ ਬਈ। ਪਹਿਲਾਂ ਨੀਵੇਂ ਥਾਂ ਭਰੋ, ਫਿਰ ਬਾਅਦ ਚ ਰੰਦੇ ਤੇ ਚੱਲਦਾ ਟਰੈਕਟਰ।
ਤੇ ਕਿੰਨਾ ਕੁ ਤੇਲ ਤੂਲ ਖਾ ਜਾਂਦਾ ਤੇਰੇ ਕੋਲੇ?
ਤੇਲ ਖਾ ਜਾਂਦਾ ਵੀ 5 ਲੀਟਰ ਤੋਂ ਉੱਪਰ ਉੱਪਰ।
ਘੰਟੇ ਦੇ?
ਹਾਂ, ਜੌਨ ਡੀਅਰ ਤਾਂ ਖਾਂਦਾ ਇਹ 52 10 ਤਾਂ 12 ਘੰਟੇ ਟੈਂਕੀ ਨਾਲ ਲਾਉਂਦਾ ਮਸਾਂ ਬਈ।
ਠੀਕ ਆ, ਠੀਕ।
ਉਹ ਵੀ ਜੇ ਰੈਲਾ ਜਿਹਾ ਬੱਤ ਦਾ ਰੱਖਾਂਗੇ।
ਠੀਕ ਆ। ਤੇ ਬਾਈ ਜਿਹੜੇ ਫਿਰ ਹੋਰ ਨਵੇਂ ਮੁੰਡੇ ਕਰਾਹ ਲਾਉਂਦੇ ਆ, ਜਿਹੜੇ ਨਵੇਂ ਮੁੰਡੇ ਕਰਾਹ ਲਾਉਂਦੇ ਆ, ਚਲ ਆਪਾਂ ਨੂੰ ਤਾਂ ਪਤਾ ਵੀ ਧੂੜ ਕਿੰਨੀ ਕੁ ਫੱਕੀ ਜਾਂਦੀ ਆ, ਤੇ ਉਹਨਾਂ ਵਾਸਤੇ ਫਿਰ ਬਾਈ ਕੋਈ?
60 ਲੀਟਰ ਦੀ ਟੈਂਕੀ ਇਹਦੀ। ਠੀਕ ਆ ਬਾਈ, ਜਦੋਂ ਚੱਲੀ ਜਾਂਦਾ ਬਈ, ਉਹ ਗੱਲਬਾਤ ਉਵੇਂ ਹੀ ਹੈਡੀ ਹੈ ਨਹੀਂ, ਉਹ ਵੀ ਰੇਤੇ ਦੇ ਵਿੱਚ ਬੰਦਾ ਤੰਗ ਤਾਂ ਬਹੁਤ ਹੁੰਦਾ, ਲੀਕ ਜਾਂਦੀ ਅੰਦਰ ਬਹੁਤ। ਐਂ ਆ ਨਾ।
ਆਪਣੇ ਫਿਰ ਦਵਾਈ ਦਵੂਈ ਲੈ ਕੇ।
ਦਵਾਈ ਦਵੂਈ, ਦਵਾਈ ਦਵੂਈ ਤਾਂ ਹਾਂ, ਪੈਗ ਤਾਂ ਫਿਰ ਸਾਰੇ ਹੀ ਲਾਉਂਦੇ ਨੇ ਬਈ, ਆਪਾਂ ਤਾਂ ਕਿਤੇ ਲਾਈ ਨਹੀਂ।
ਲਾ ਕੇ।
ਅੱਛਾ। ਕਹਿੰਦਾ ਅਗਲਾ ਕਹਿੰਦਾ ਗਰਦਾ ਲਹਿ ਜੂਗਾ ਬਈ, ਲਾ ਲਓ ਘੁੱਟ। ਪਰ ਆਪਾਂ ਤਾਂ ਲਾਈ ਨਹੀਂ ਕਿਤੇ।
ਉਹ ਮਾੜਾ ਮੋਟਾ ਫਿਰ ਪੋਸਤ ਚੂਰਾ ਇਹੋ ਜਿਹਾ ਤਾਂ ਫਿਰ ਕਰ ਦਿੰਦਾ ਮੈਂ ਕਈ ਵਾਰ।
ਨਾ, ਆਪਾਂ ਤਾਂ ਉਹ ਵੀ ਨਹੀਂ ਕਿਤੇ ਖਾਧਾ ਬਈ।
ਅੱਛਾ।
ਊਂ ਚ ਵਾਲੇ ਡਰਾਈਵਰ ਖਾਂਦੇ ਜ਼ਰੂਰ ਨੇ ਕਿਤੇ ਨਾ ਕਿਤੇ, ਐਂ ਤਾਂ ਕੀ ਕਹਿਣਾ ਲਾ ਲਿਆ ਹੋਵੇ ਚਮਚਾ, ਨਹੀਂ ਆਪਾਂ ਨਹੀਂ ਕਿਤੇ ਖਾਧਾ।
ਕਦੇ ਕਦੇ ਚੱਲ ਜਾਂਦਾ।
ਕੀ ਕਹਿਣਾ ਕਿਤੇ ਹੁਣ 10 ਦਿਨਾਂ ਬਾਅਦ ਜੇ ਸਰੀਰ ਨਾਲ ਥਕਾਵਟ ਜੀ ਮੰਨੇ।
ਠੀਕ ਆ।
ਹਾਂ।
ਫਿਰ ਰਾਤ ਰੂਤ ਨੂੰ ਹੁਣ ਚੱਲਦਾ ਕਿ ਹੁਣ ਚੱਲਦਾ ਨਹੀਂ ਹੈਗਾ?
ਆ ਰਾਤ ਤਾਂ ਵੀ ਕਿਤੇ ਲਾਈ ਨਹੀਂ ਗਈ, ਹੁਣ ਕੰਮ ਤਾਂ ਊਂ ਬਹੁਤ ਆ ਸਾਡੇ ਕੋਲੇ। ਇੱਕ ਦੋ ਰਾਤਾਂ ਵੀ ਲਾਈਆਂ ਨਹੀਂਗੀਆਂ। ਰਾਤ ਨੂੰ ਫਿਰ ਐਂ ਬਈ ਯਾਰ, ਇੱਕ ਤਾਂ ਜ਼ਿਮੀਂਦਾਰ ਦੇ ਟਾਈਮ ਵੱਧ ਲੱਗ ਜਾਂਦਾ।
ਠੀਕ ਆ।
ਅਗਲਾ ਕਹਿ ਦਿੰਦਾ ਵੀ ਇਹ ਕਿਹੜਾ ਦਾਣੇ ਮਾਰਦਾ ਵੀ ਰਾਤ ਨੂੰ ਵੀ ਚੱਲੂਗਾ।
ਦਾਣੇ ਤਾਂ ਨਹੀਂ ਮਾਰਦਾ, ਫਿਰ ਵੀ ਬਾਈ ਕਿੱਥੇ ਤਾਂ ਦਿਨੇ ਕਰਾਹ ਲੱਗਣਾ, ਕਿੱਥੇ ਰਾਤ ਨੂੰ।
ਹਾਂ, ਰਾਤ।
ਟਾਈਮ ਦਾ ਬੜਾ ਫਰਕ ਪੈ ਜਾਂਦਾ ਬਈ, ਆਪਾਂ ਤਾਂ ਐਂ ਵੀ ਜ਼ਿਮੀਂਦਾਰ ਦਾ ਹੀ ਫਾਇਦਾ ਹੋਵੇ।
ਉਹ ਫਰਕ ਹੈ।
ਟਾਈਮ ਨਾ ਬਾਹਲਾ ਲੱਗੇ ਬਾਈ।
ਆਪਣੇ ਨਾਲ ਨਾ ਬਾਈ ਜ਼ਿਮੀਂਦਾਰ ਬੈਠਾ।
ਹਾਂ।
ਹੋਰ ਬਾਈ ਜੀ, ਕੀ ਹਾਲ ਨੇ?
ਠੀਕ ਠਾਕ ਬਾਈ।
ਕਿਹੜਾ ਪਿੰਡ ਆ ਬਾਈ ਦਾ?
ਭੋਪਾਲ ਹੈ ਜੀ।
ਭੋਪਾਲ। ਤੇ ਬਾਈ ਫਿਰ ਇਹ ਕਿਵੇਂ ਮੁੰਡਾ ਫਿਰ ਕਿੰਨਾ ਕੁ ਟਾਈਮ ਟੂਮ ਲਾ ਦਿੰਦਾ ਇਹ?
ਇਹ ਬਹੁਤ ਘੱਟ ਲਾਉਂਦਾ ਟਾਈਮ ਜੀ। ਇਹ ਪਹਿਲਾਂ ਉੱਚੇ ਪਾਸੇ ਵੱਢ ਕੇ ਨੀਵੇਂ ਨੂੰ ਸਿੱਟ ਕੇ ਜੀ ਮਗਰੋਂ ਰੰਦਾ ਮਾਰਨ ਲੱਗਦਾ।
ਅੱਛਾ।
ਬਾਹਲੇ ਕੀ ਕਰਦੇ ਨੇ ਜੀ, ਅਣਜਾਣ ਜੀ ਗੇੜੇ ਨਾਲ ਵੀ ਤੋਰੀ ਫਿਰਦੇ ਨੇ, ਜਿਵੇਂ ਆਪਾਂ ਤਵੀਆਂ ਤੋਰੀ ਫਿਰਦੇ ਆ। ਹਾਂ। ਉਹ ਤੇ ਫਿਰ ਦੂਣਾ ਟਾਈਮ ਲੱਗ ਜਾਂਦਾ ਜੀ, ਇਹ ਤਾਂ ਅੱਧੇ ਟਾਈਮ 'ਚ ਹੀ ਵਾਹਣ ਨੂੰ ਉਹ ਕਰ ਦਿੰਦਾ।
ਠੀਕ ਆ ਜੀ। ਤੇ ਇੱਕ ਬਾਈ ਗੁਰਵਿੰਦਰ ਜੀ, ਪਹਿਲਾਂ ਇਹਦੇ ਨਾਲ ਸਕੇਲ ਆਉਂਦੀ ਹੁੰਦੀ ਸੀ, ਜਦੋਂ ਆਪਾਂ 2007-6 ਦੇ ਵਿੱਚ ਸਿੱਖੇ ਆ।
ਹਾਂ, ਹਾਂ।
6, 6, 7, 7 ਦੇ ਵਿੱਚ।
ਹਾਂ, ਹਾਂ।
ਜੇ ਯਾਰ ਹੁਣ ਵੀ ਉਹ ਸਕੇਲ ਨਾਲ ਆ ਕੇ ਉਹਦੇ ਨਾਲ ਬੰਦਾ ਕਰਾਹ ਲਾਵੇ।
ਹਾਂ, ਹਾਂ, ਉਹਦਾ ਬਹੁਤ ਫਾਇਦਾ ਬਾਈ।
ਉਹਦੇ ਨਾਲ ਤਾਂ ਫਿਰ ਜ਼ੀਰੋ ਲੈਵਲ ਬਣਦਾ ਨਾ ਜਮਾਂ।
ਉਹਦੇ ਨਾਲ ਜ਼ੀਰੋ ਲੈਵਲ ਹੀ ਬਣਦਾ, ਉਹਦੇ ਨਾਲ ਤਾਂ ਬਾਕੀ ਐਂ ਜੇ ਸਕੇਲ ਲਾ ਲਿਆ, ਟਰੈਕਟਰ ਨੂੰ ਨਾ ਚਲਾਓ ਤੁਸੀਂ। ਉਹਨਾਂ ਤਾਂ ਜਿੱਥੋਂ ਉੱਚੇ ਨੀਵੇਂ ਸਾਰਾ ਦੱਸ ਦਿੰਦੇ ਵੀ ਇੱਥੋਂ ਉੱਚਾ, ਇੱਥੋਂ ਨੀਵਾਂ। ਤੇ ਦੂਜਾ ਟਰੈਕਟਰ ਫੱਟੀ ਵਾਲਾ ਲਾ ਕੇ ਕੇਰਾਂ, ਦੂਜੇ ਕਰਾਹ ਨਾਲ ਉੱਚੇ ਨੀਵੇਂ ਥਾਂ ਭਰ ਕੇ ਫਿਰ ਤਾਂ ਇਹਦੇ ਰੰਦੇ ਹੀ ਵੱਜਦਾ।
ਠੀਕ ਆ।
ਇਹਨੂੰ ਜੋੜ ਘਟਾਓ ਕਰਕੇ ਬੰਨ੍ਹ ਕੇ ਵੀ ਇੰਨੇ ਤੇ ਵੱਜ ਗਿਆ ਹੁਣ ਇਹ।
ਹਾਂ।
ਇਹਦਾ ਜ਼ੀਰੋ ਲੈਵਲ ਕਰਨ ਦਾ ਦੋ ਰੰਦਿਆਂ 'ਚ।
ਉਹਦੇ ਨਾਲ ਬਾਈ ਫਿਰ ਇੱਕ ਐਂ ਵੀ ਦੀ ਹੈ ਨਾ, ਹੁਣ ਤਾਂ ਅਗਲਾ ਚਲੋ ਆਪਦੇ ਦਿਮਾਗ ਨਾਲ ਇੱਕ ਰੰਦਾ ਤਾਂਹਾਂ ਤਾਰ ਲਿਆ, ਇੱਕ ਥੱਲੇ ਤਾਰ ਲਿਆ, ਚਲੋ ਟਰੈਕਟਰ ਸੌਖਾ ਕਰਨ ਦਾ ਮਾਰਾ ਯਾਰ, ਬਚਤ ਹਰੇਕ ਬੰਦੇ ਹੀ ਕਹਿੰਦਾ।
ਹਾਂ।
ਤੇ ਉਹਦੇ ਨਾਲ ਤਾਂ ਇਹ ਸੀ ਵੀ ਬਸ ਕੇਰਾਂ ਜਿੱਥੇ ਵੱਜ ਗਿਆ,
ਉਹਦਾ ਇੱਥੇ ਵੱਜ ਗਿਆ ਵੀ ਕਿ ਟਰੈਕਟਰ ਨੂੰ ਤਾਂ ਕਰਦਾ ਤੰਗ। ਪਰ ਉਹ ਦੋ ਰੰਦਿਆਂ 'ਚ ਹੀ ਸਾਫ਼ ਕਰਦਾ ਉਹ।
ਜਦੋਂ ਆਪਾਂ ਉਦੋਂ ਸਿੱਖਣ ਗਏ ਸੀ, ਉਦੋਂ ਕਿਵੇਂ ਉਹ ਕੀ ਕਹਿੰਦੇ ਸੀ?
ਕੰਪਨੀ ਵਾਲੇ?
ਹਾਂ।
ਉਹ ਤਾਂ ਜੋੜ ਕੇ ਬੰਨ੍ਹਦੇ ਸੀ ਇਹਨੂੰ।
ਕੀ ਕਹਿੰਦੇ? ਕਹਿੰਦੇ ਗੇੜੇ ਦੇਈ ਚਲੋ।
ਹਾਂ, ਕਹਿੰਦੇ ਗੇੜੇ ਦੇਈ ਚੱਲੋ ਵਾਹਣ 'ਚ ਬਸ ਬੰਨ੍ਹ ਕੇ ਇਹਨੂੰ।
ਹਾਂ।
ਆਹ ਦੇ ਹੁਣ ਇਹਦੇ ਵਿੱਚ ਕਰਚੇ ਨੇ, ਆਹ ਦੇ ਹੁਣ ਇਹ ਲੱਗੇ ਹੋਏ ਜਾ ਕੇ ਮਿੱਟੀ ਛੱਡ ਗਿਆ ਸਾਰੀ।
ਠੀਕ ਹੈ।
ਨਿਕਲਦਾ ਨਹੀਂ, ਕਰਚੇ ਨਿਕਲਦੇ ਨਹੀਂ।
ਕਰਚੇ ਨਿਕਲਦੇ ਨਹੀਂ। ਸਾਫ਼ ਵਾਹਣ ਭਾਲਦਾ ਨਾ ਜ਼ਿਆਦੇ।
ਕਣੀਆਂ ਦੀ ਸਲਾਹ।
ਗਿੱਲਾ ਨਾ ਹੋਵੇ ਵਾਹਣ।
ਕਣੀਆਂ ਦੀ ਸਲਾਹ ਵੀ ਗੱਲ ਵਾਲੀਆਂ ਦੀ।
ਚਲੋ ਬਾਈ, ਤੁਸੀਂ ਵੀ ਆਪਦੇ ਸੁਝਾਅ ਦਿਓ ਤੇ ਜਿੰਨੇ ਕੁ ਚਲੋ ਸਾਨੂੰ ਨੌਲੇਜ ਸੀ, ਅਸੀਂ ਵੀ ਆਪਦੀ ਦਿੱਤੇ ਆ। ਤੇ ਹੋਰ ਬਾਈ, ਜਮਾਂ ਠੀਕ ਠਾਕ ਆ?
ਵਧੀਆ ਬਾਈ।
ਚਲੋ ਬਾਈ।